ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੁੱਲ੍ਹੇ ਦੇ ਵਿੱਚ ਅੱਗ ਮਚਾਵਾਂਗੇ। ਕਾਫੀ ਸਰਦੀ ਸੀ ਤੇ ਬਚੀਆਂ ਹੋਈਆਂ ਲੀਰਾਂ ਦੀ ਕਤਰਨ ਪਈ ਸੀ ਕੱਪੜਿਆਂ ਦੀ, ਚੁੱਲ੍ਹੇ ਦੇ ਵਿੱਚ ਲਗਾ ਕੇ ਅੱਗ ਮਚਾ ਲਾਂਗੇ। ਪਾਥੀਆਂ ਵੀ ਲਗਾ ਦਾਂਗੇ, ਪਾਣੀ ਵੀ ਗਰਮ ਹੋ ਜਾਊਗਾ ਤੇ ਆਪਾਂ ਅੱਗ ਵੀ ਸੇਕ ਲਾਂਗੇ ਤੇ ਨਾਲੇ ਬਾਅਦ ਦੇ ਵਿੱਚ ਇੱਥੇ ਰੋਟੀਆਂ ਪਕਾ ਲਾਂਗੇ। ਇਸ ਤਰ੍ਹਾਂ ਦੀ ਬਚੀ ਹੋਈ ਕਤਰਨ, ਅੱਗ ਵਧੀਆ ਮੱਚਦੀ ਆ। ਗਰਮ ਪਾਣੀ ਦੇ ਨਾਲ ਜਿਹੜੇ ਜਿਹੜੇ ਆਪਣੇ ਸਵੇਰੇ ਰੂਟੀਨ ਦੇ ਵਿੱਚ ਕੰਮ ਹੁੰਦੇ ਨੇ, ਉਹ ਕਰ ਲਾਂਗੇ। ਜੇ ਕਿਸੇ ਨੇ ਨਹਾਉਣਾ ਹੋਊਗਾ ਤਾਂ ਨਹਾ ਲਏਗਾ। ਬਾਕੀ ਚੁੱਲ੍ਹੇ 'ਤੇ ਬਣੇ ਹੋਏ ਖਾਣੇ ਦਾ ਤਾਂ ਅਲੱਗ ਹੀ ਸਵਾਦ ਹੁੰਦਾ। ਰਾਤ ਆਪਾਂ ਹਾਂਜੀ, ਰਾਤ ਸਾਗ ਬਣਾਇਆ ਸੀ, ਉਹ ਵੀ ਚੁੱਲ੍ਹੇ ਉੱਪਰ।
ਬਾਅਦ ਵਿੱਚ ਰੋਟੀ ਬਣਾ ਲਵਾਂਗੇ ਇਸ ਉੱਪਰ।
ਅੱਗ ਸੇਕ ਲਾਂਗੇ, ਨਾਲੇ ਆਪਣੇ ਕੰਮ ਹੋ ਜਾਣਗੇ, ਨਾਲੇ ਪਾਣੀ ਗਰਮ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਅੱਗ ਚੱਲ ਰਹੀ ਹੈ। ਸਰਦੀ ਤੋਂ ਰਾਹਤ ਮਿਲਦੀ ਹੈ।
ਰਾਧੇ ਰਾਧੇ ਜੀ।
ਰਾਧੇ ਰਾਧੇ। ਕੁਕਿੰਗ ਡੇਲੀ ਕੁਕਿੰਗ ਵਾਲੀ ਦੀਦੀ ਨੇ ਸਾਨੂੰ ਰਾਧੇ ਰਾਧੇ ਕਿਹਾ, ਉਹਨਾਂ ਨੂੰ ਅਸੀਂ ਰਾਧੇ ਰਾਧੇ ਕਹਿਣੇ ਚਾਹੁੰਦੇ।
ਹਾਂਜੀ। ਉਹ ਕਹਿੰਦੇ चूल्हे पर पानी गर्म हो रहा है, ऐसा लग रहा है। ਹਾਂਜੀ, ਪਾਣੀ ਗਰਮ ਕਰ ਰਹੇ ਹਾਂ।
ਹਾਂਜੀ, ਤੁਸੀਂ ਦੇਖ ਵੀ ਸਕਦੇ ਹੋ, ਦਿਖਾਓ ਉੱਪਰ ਕਰਕੇ। ਬਾਕੀ ਬਾਅਦ ਦੇ ਵਿੱਚ ਆਪਾਂ ਰੋਟੀ ਬਣਾਵਾਂਗੇ ਚੁੱਲ੍ਹੇ ਦੇ ਉੱਪਰ। ਰੋਟੀ, ਸਾਗ, ਕੋਈ ਵੀ ਸਬਜ਼ੀ ਬਣਾ ਲਓ, ਉਹਦਾ ਤਾਂ ਅਲੱਗ ਹੀ ਸਵਾਦ ਹੁੰਦਾ।
ਹਾਂਜੀ।
ਕਿਉਂਕਿ ਗੈਸ ਤਾਂ ਅੱਜ ਕੱਲ੍ਹ ਆਪਣੇ ਸਭ ਦੇ ਘਰਾਂ ਦੇ ਵਿੱਚ ਹੁੰਦੀ ਹੈ, ਚੁੱਲ੍ਹੇ ਘੱਟ ਹੁੰਦੇ ਨੇ।
ਹਾਂਜੀ, ਦੀਦੀ ਕਹਿੰਦੇ ठंडी में आग तापने का मज़ा ही कुछ अलग।
ਹਾਂਜੀ ਹਾਂਜੀ
thank you ਦੀਦੀ, ਤੁਸੀਂ ਸਾਨੂੰ ਵਧੀਆ ਵਧੀਆ ਕਮੈਂਟ ਕਰ ਰਹੇ ਹੋ।
ਹਾਂਜੀ। ਬਾਕੀ ਤੁਸੀਂ ਰੋਜ਼ ਸਾਡੇ ਡੇਲੀ ਲਾਈਵ ਦੇ ਵਿੱਚ ਜੁੜਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਸਾਨੂੰ ਅੱਗੇ ਲੈ ਕੇ ਜਾਓ ਤਾਂ ਜੋ ਅਸੀਂ ਵਧੀਆ ਵੀਡੀਓ ਬਣਾਈਏ।
ਹਾਂਜੀ ਤੇ ਕੁਕਿੰਗ ਹੋਰ ਵੀ ਵਧੀਆ ਵਲੌਗ ਬਣਾ ਸਕੀਏ। ਧੂੰਆਂ।
ਅੱਗ ਬਚਾ।
ਜੇ ਇੱਕ ਵਾਰ ਅੱਗ ਵਧੀਆ ਜਲੀ ਹੋਵੇ ਨਾ, ਫਿਰ ਬਾਅਦ ਦੇ ਵਿੱਚ ਸਾਰੇ ਕੰਮ ਆਸਾਨੀ ਨਾਲ ਹੋ ਜਾਂਦੇ ਆ।
ਹਾਂਜੀ, ਵਾਰ ਵਾਰ ਬੁਝਦੇ ਨੇ।
ਬਾਕੀ ਚੁੱਲ੍ਹੇ ਤੇ ਬਰਤਨ ਵੀ ਅਲੱਗ ਤੋਂ ਲੱਗਦੇ ਆ, ਜਿਹੜੇ ਆਪਾਂ ਗੈਸ ਤੇ ਯੂਜ਼ ਕਰਦੇ ਆ ਉਹ ਨਹੀਂ, ਕਿਉਂਕਿ ਇੱਥੇ ਕਾਫੀ ਕਾਲੇ ਹੋ ਜਾਂਦੇ ਨੇ।
ਸੇਕ ਨਾਲ ਜਾਂ ਧੂੰਏਂ ਨਾਲ।
ਧੂਏ ਨਾਲ ਹੀ ਹੋ ਜਾਂਦੇ ਨੇ, ਸੇਕ ਤਾਂ ਗੈਸ ਤੇ ਵੀ ਹੁੰਦਾ।
ਹਾਂਜੀ।
ਬਾਕੀ ਤੁਸੀਂ ਵੀ ਦੱਸੋ, ਤੁਸੀਂ ਅੱਗ ਸੇਕਣੀ ਚਾਹੋਗੇ ਸਾਡੇ ਨਾਲ? ਸੇਕੋ ਆ ਕੇ।
ਬਹੁਤ ਠੰਡ ਸੀ ਅੱਜ। ਸੁਬਹ ਸੁਬਹ ਅਸੀਂ ਸੋਚਿਆ।
ਹਾਂਜੀ, ਆਪਣੇ ਇੱਥੇ ਮੀਂਹ ਪੈਂਦੇ ਨੂੰ ਕਾਫੀ ਦਿਨ ਹੋ ਗਏ, ਤਾਂ ਕਰਕੇ।
ਹਾਂਜੀ, ਉਹਦਾ ਕਰਕੇ ਹੋਰ ਵੀ ਠੰਡ ਜ਼ਿਆਦਾ ਹੋਈ ਪਈ ਆ।
ਉੱਥੇ ਮੈਂ ਦੁੱਧ ਵੀ ਗਰਮ ਕਰਨਾ ਰੱਖਿਆ ਹੋਇਆ, ਚਲੋ ਉਹ ਵੀ ਦਿਖਾ ਲੈਂਦੇ ਹਾਂ ਤੁਹਾਨੂੰ। ਇੱਥੇ ਮੀਂਹ ਪਿਆ ਸੀ, ਤੁਸੀਂ ਦੇਖ ਸਕਦੇ ਹੋ ਸਾਰਾ ਘਰ ਖਰਾਬ ਹੋਇਆ ਪਿਆ। ਦੁੱਧ ਨੂੰ ਗਰ ਗਰਮ ਬੋਇਲ ਕਰ ਰਹੇ ਹਾਂ ਇੱਥੇ ਗੈਸ ਤੇ, ਤਾਂ ਕਿ ਸਵੇਰ ਰੂਟੀਨ ਦੇ ਸਾਰੇ ਕੰਮ ਇਕੱਠੇ ਹੋ ਸਕਣ, ਕਿਉਂਕਿ ਸਰਦੀ ਕਾਫੀ ਹੈ। ਜੇ ਆਪਾਂ ਜਲਦੀ ਜਲਦੀ ਕੰਮ ਨਿਬੇੜ ਲਾਂਗੇ ਹਨਾ, ਆਪਣੇ ਕੋਲ ਕੁਝ ਸਮਾਂ ਬਚ ਜੂਗਾ, ਤਾਂ ਆਪਾਂ ਬੈਠ ਸਕਦੇ ਹਾਂ ਠੰਡ ਤੋਂ, ਬਾਕੀ ਕੰਮ ਵੀ ਕਰ ਸਕਦੇ ਹਾਂ, ਕਿਉਂਕਿ ਆਪਣੇ ਕੋਲ ਖਾਣ ਪਕਾਉਣ ਤੋਂ ਇਲਾਵਾ ਵੀ ਕਈ ਕੰਮ ਹੁੰਦੇ ਨੇ ਜ਼ਿੰਦਗੀ 'ਚ।
ਬਾਕੀ ਕੰਮ ਵੀ ਕਰ ਸਕਦੇ ਹਾਂ ਵਿੱਚ।
ਅਤੇ ਬਾਕੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਸਾਨੂੰ ਅੱਗੇ ਲੈ ਕੇ ਜਾਓ, ਕਿਉਂਕਿ ਅਸੀਂ ਜ਼ਿਆਦਾ ਅਮੀਰ ਨਹੀਂ, ਅਸੀਂ ਗਰੀਬ ਹੀ ਹਾਂ। ਜੇ ਤੁਸੀਂ ਸਾਡੀ ਸਪੋਰਟ ਕਰੋਗੇ, ਅਸੀਂ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਾਕੀ ਮਿਹਨਤ ਤੋਂ ਬਿਨਾਂ ਤਾਂ, ਜੇ ਤੁਸੀਂ ਸਾਡੀ ਸਪੋਰਟ ਕਰੋਗੇ ਫੇਰ ਹੀ ਅੱਗੇ ਆਵਾਂਗੇ।
ਹਾਂਜੀ, ਸਪੋਰਟ ਇਸ ਤਰ੍ਹਾਂ ਹੀ ਹੋ ਸਕਦੀ ਹੈ, ਤੁਸੀਂ ਸਾਡੀ ਵੀਡੀਓ ਨੂੰ ਲਗਾਤਾਰ ਦੇਖਿਆ ਕਰੋ, ਰੋਜ਼ ਦੇਖਿਆ ਕਰੋ, ਵਧੀਆ ਵਧੀਆ ਲਾਈਕ ਕਮੈਂਟ ਵਧੀਆ ਵਧੀਆ।
ਸ਼ੇਅਰ ਕਰਿਆ ਕਰੋ, ਕਿਉਂਕਿ ਸਪੋਰਟ ਤੋਂ ਬਿਨਾਂ ਕੁਛ ਵੀ ਨਹੀਂ।
ਹਾਂਜੀ,
ਅਸੀਂ ਆਪਣੇ ਵੱਲੋਂ ਮਿਹਨਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਾਕੀ ਤੁਸੀਂ ਸਾਡੀ ਸਪੋਰਟ ਕਰਨੀ ਹੈ, ਸਾਨੂੰ ਅੱਗੇ ਲੈ ਕੇ ਜਾਣਾ ਜਿੰਨੀ ਕੁ ਹੋ ਸਕੂ।
ਮਿਹਨਤ ਕਰ ਵੀ ਰਹੇ ਹਾਂ।
ਜਿੰਨਾ ਸਾਡੇ ਕੋਲ ਪੈਸਾ ਹੁੰਦਾ, ਉਨੀ ਕੁ ਅਸੀਂ ਮਿਹਨਤ ਕਰ ਲੈਂਦੇ ਹਾਂ। ਤੁਸੀਂ ਦੇਖ ਹੀ ਸਕਦੇ ਹੋ, ਅਸੀਂ ਕੋਈ ਜ਼ਿਆਦਾ ਅਮੀਰ ਤਾਂ ਹੈ ਨਹੀਂ। ਤੇ ਦੁੱਧ ਨੂੰ ਬੋਇਲ ਕਰ ਲਾਂਗੇ, ਉਬਲਣ ਵਾਲਾ ਹੀ ਹੈ ਵੈਸੇ ਤਾਂ ਦੁੱਧ। ਚਲੋ ਆਪਾਂ ਉੱਤੇ ਨਹੀਂ ਚੱਲਦੇ ਹਾਂ ਚੁੱਲ੍ਹੇ ਤੇ। ਇੱਥੇ ਮੀਂਹ ਪਿਆ ਸੀ, ਤੁਸੀਂ ਦੇਖ ਸਕਦੇ ਹੋ ਸਾਰਾ ਘਰ ਖਰਾਬ ਹੋ ਗਿਆ ਉੱਪਰ।
ਝਾੜੂ ਪੋਚੇ ਨਾਲ ਤੋਂ ਵੀ ਬਾਅਦ ਵੀ ਮਤਲਬ।
ਹਾਂਜੀ, ਬਾਕੀ ਹਜੇ ਦਿਨ ਪਿਆ, ਆਪਾਂ ਸਫਾਈ ਕਰਾਂਗੇ ਬਾਅਦ ਦੇ ਵਿੱਚ। ਅਸੀਂ ਆਖਿਆ ਸਵੇਰ ਦਾ ਰੂਟੀਨ ਤੁਹਾਨੂੰ ਦਿਖਾ ਦਈਏ।
ਬਾਕੀ ਹੁਣ ਕਈ ਤਿੰਨ ਚਾਰ ਦਿਨ ਹੋ ਗਏ ਅਸੀਂ ਲਾਈਵ ਦੇ ਵਿੱਚ ਆਉਣੇ ਆ। ਤੁਸੀਂ ਸਾਡੇ ਲਾਈਵ ਨੂੰ ਦੇਖਿਆ ਕਰੋ ਤੇ ਸਾਨੂੰ ਸਪੋਰਟ ਕਰਿਆ ਕਰੋ। ਬਾਕੀ ਹੌਲੀ ਹੌਲੀ ਫੇਸ ਫੇਸ ਨਾਲ ਵੀ ਅਸੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਹਜੇ ਤਾਂ ਕੋਸ਼ਿਸ਼ ਹੈ।
ਹਾਂਜੀ, ਜਿਵੇਂ ਜਿਵੇਂ ਸਾਨੂੰ ਸਪੋਰਟ ਮਿਲੇਗੀ, ਅਸੀਂ ਫੇਸ ਨਾਲ ਵੀ ਵੀਡੀਓ ਬਣਾਇਆ ਕਰਾਂਗੇ, ਫੇਸ ਦਿਖਾ ਕੇ।
ਹਾਂਜੀ, ਬਾਕੀ ਜ਼ਿੰਦਗੀ ਦੇ ਵਿੱਚ ਬੰਦਾ ਸਿੱਖਦਾ ਰਹਿੰਦਾ, ਹਜੇ ਤਾਂ ਅਸੀਂ ਸਿੱਖਣਾ ਸ਼ੁਰੂ ਕਰ ਰਹੇ ਹਾਂ।
ਹਾਂਜੀ।
ਦੇਖੋ ਅੱਗ ਕਿੰਨੀ ਵਧੀਆ ਜਲ ਰਹੀ ਹੈ, ਗਰਮ ਗਰਮ ਸੇਕ ਹੈ। ਸਰਦੀਆਂ ਦੇ ਵਿੱਚ ਅੱਗ ਕਿੰਨੀ ਵਧੀਆ ਲੱਗਦੀ ਹੈ,
ਹਾਂਜੀ, ਨਾਲੇ ਕੰਮ ਵੀ ਹੋ ਜਾਂਦੇ ਨੇ ਇਸ ਉੱਪਰ, ਪਾਣੀ ਵਗੈਰਾ ਵੀ ਗਰਮ ਹੋ ਜਾਂਦਾ।
ਜ਼ਿਆਦਾ ਠੰਡ ਨਹੀਂ ਲੱਗਦੀ ਆਪਾਂ ਨੂੰ। ਹੁਣ ਗਰਮ ਪਾਣੀ ਨਾਲ ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ, ਕੱਪੜੇ ਧੋ ਸਕਦੇ ਹਾਂ, ਬਰਤਨ ਵਾਸ਼ ਵਾਸ਼ ਕਰ ਸਕਦੇ ਹਾਂ, ਬਰਤਨ ਵਾਸ਼ ਕਰ ਲਓ, ਕੁਛ ਵੀ ਕਰ ਲਓ, ਪੋਚੇ ਲਾ ਲਓ, ਸਾਰੇ ਕੰਮ ਜਲਦੀ ਹੋ ਜਾਣਗੇ।
ਬਰਤਨ ਸਾਫ਼ ਸਾਫ਼ ਕਰ ਸਕਦੇ ਹਾਂ।
ਹਾਂਜੀ, ਕਿਉਂਕਿ ਗਰਮ ਸਾਡੇ ਤਾਂ ਗਰਮ ਪਾਣੀ ਚੁੱਲ੍ਹੇ 'ਤੇ ਹੀ ਹੁੰਦਾ ਹੈਗਾ। ਸਾਗ ਚੁੱਲ੍ਹੇ 'ਤੇ ਬਣਿਆ ਹੁੰਦਾ ਜਾਂ ਕੋਈ ਦਾਲ ਬਣੀ ਹੁੰਦੀ ਹੈ, ਉਹ ਕਿੰਨੀ ਟੇਸਟੀ ਲੱਗਦੀ ਹੈ।
ਜੀ।
ਸਾਗ ਤਾਂ ਜ਼ਿਆਦਾਤਰ ਬਣਦਾ ਹੀ ਚੁੱਲ੍ਹੇ 'ਤੇ ਜ਼ਿਆਦਾ ਸਵਾਦ। ਕੋਈ ਭੜਥਾ ਹੁੰਦਾ ਉਹ ਵੀ ਜ਼ਿਆਦਾਤਰ ਉਹਨੂੰ ਅੱਗ ਦੇ ਵਿੱਚ, ਬੈਂਗਣ ਨੂੰ ਜਾਂ ਕਿਸੇ ਚੀਜ਼ ਨੂੰ ਇਹਦੇ ਵਿੱਚ ਅੱਗ 'ਤੇ ਦੇ ਕੇ ਬਣਾਈਏ ਨਾ, ਉਹ ਬਹੁਤ ਜ਼ਿਆਦਾ ਟੇਸਟੀ ਬਣਦਾ, ਸਮੋਕੀ ਫਲੇਵਰ ਆਉਂਦਾ, ਕਿਉਂਕਿ ਗੈਸ ਦੇ ਉੱਪਰ।
ਸਮੋਕੀ ਫਲੇਵਰ ਆ ਓਨਾ ਵਧੀਆ ਨਹੀਂ ਬਣਦਾ, ਬਣ ਤਾਂ ਜਾਂਦਾ ਪਰ ਓਨਾ ਵਧੀਆ ਨਹੀਂ ਬਣਦਾ।
ਹਾਂਜੀ ਹਾਂਜੀ, ਹਰ ਚੀਜ਼ ਬਣ ਤਾਂ ਜਾਂਦੀ ਗੈਸ ਉੱਪਰ, ਪਰ ਜਿਹੜਾ ਚੁੱਲ੍ਹੇ ਦੀ ਚੀਜ਼ ਹੁੰਦੀ ਹੈ ਨਾ, ਉਹਦਾ ਅਲੱਗ ਟੇਸਟ ਹੁੰਦਾ।
ਬਣੀ ਹੋਈ। ਹਾਂਜੀ।
ਸਰਦੀਆਂ ਦੇ ਵਿੱਚ ਤੁਸੀਂ ਅੱਜ ਕੀ ਰੈਸਪੀ ਬਣਾਓਗੇ ਜਾਂ ਕੀ ਬਣਾ ਰਹੇ ਹੋ, ਕੀ ਕਰ ਰਹੇ ਹੋ, ਇਹ ਵੀ ਸਾਨੂੰ ਦੱਸੀ ਚੱਲੋ ਕਮੈਂਟਾਂ 'ਚ, ਤਾਂ ਕਿ ਸਾਨੂੰ ਵੀ ਤੁਹਾਡੇ ਬਾਰੇ ਪਤਾ ਲੱਗੀ ਜਾਵੇ। ਜਿਵੇਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਰਹੇ ਹਾਂ, ਹੌਲੀ ਹੌਲੀ ਲਾਈਵ ਵਲੋਗ 'ਚ ਦੱਸ ਵੀ ਰਹੇ ਹਾਂ ਅਤੇ ਦੱਸਾਂਗੇ ਵੀ, ਕਿਉਂਕਿ ਸਾਡੇ ਕੋਲ ਮੋਬਾਇਲ ਨੂੰ ਅਸੀਂ ਅਸੀਂ ਟੂ ਸਿਸਟਰਾਂ ਦਾ ਅਸੀਂ ਇੱਕ ਜਣੀ ਵੀਡੀਓ ਨੂੰ ਬਣਾਉਂਦੇ ਹਾਂ ਅਤੇ ਇੱਕ ਜਣੀ ਕੈਮਰਾ ਫੜਦੀ ਹੈ।
ਹਾਂਜੀ।
ਫਿਰ ਹੌਲੀ ਹੌਲੀ ਅਸੀਂ ਦੋਨੇ ਫੇਸ ਹੈ ਤਾਂ ਅੱਗੇ ਆਉਂਦੇ ਰਹਾਂਗੇ, ਕਿਉਂਕਿ ਹਜੇ ਸਾਡੇ ਕੋਲ ਕੈਮਰੇ ਦਾ।
ਮੋਬਾਇਲ ਵਗੈਰਾ ਫੜਨ ਦੇ ਲਈ ਕੋਈ ਇੰਤਜ਼ਾਮ ਹੈ ਨਹੀਂ ਗਾ।
ਹਾਂਜੀ, ਬਾਕੀ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਰਹੇ ਹਾਂ, ਤੁਸੀਂ ਵੀ ਦੱਸੋ ਸਾਨੂੰ, ਤਾਂ ਕਿ ਸਾਨੂੰ ਵੀ ਪਤਾ ਲੱਗੇ ਤੁਹਾਡੇ ਬਾਰੇ ਵੀ ਜਿਹੜੇ ਸਾਨੂੰ ਦੇਖ ਰਹੇ ਆ ਉਹ ਕਿਸ ਤਰ੍ਹਾਂ ਦੇ ਆ, ਕਿੱਥੋਂ ਕਿੱਥੋਂ ਆ। ਆਪਾਂ ਇਹਦੇ ਨਾਲ ਨਾਲ ਤੜਕਾ ਵੀ ਚੀਰ ਲੈਣੇ ਆ। ਆਪਾਂ ਰਾਤ ਸਾਗ ਬਣਾਇਆ ਸੀ ਤਾਂ ਤੜਕਾ ਚੀਰ ਲਾਂਗੇ, ਕਿਉਂਕਿ ਜਿਹੜਾ ਸਾਗ ਹੈ ਉਹ ਤਾਂ ਜਿਵੇਂ ਜਿਵੇਂ ਬੇਹਾ ਜਾਂ ਪੁਰਾਣਾ ਜਾਂ ਬਾਸੀ ਹੁੰਦਾ, ਉਹਦਾ ਤਾਂ ਟੇਸਟ ਉਵੇਂ ਉਵੇਂ ਹੀ ਵੱਧਦਾ।
ਪੁਰਾਣਾ ਅਗਲੇ ਦਿਨ।
ਬਾਕੀ ਕਈ ਲੋਕ ਇਹ ਕਹਿੰਦੇ ਨੇ ਵੀ ਸਾਗ ਨੂੰ ਵੈਸੇ ਤਾਂ ਆਪਾਂ ਸਾਰੇ ਤੜਕਾ ਲਾ ਕੇ ਖਾਂਦੇ ਹਾਂ, ਪਰ ਕਈ ਲੋਕ ਇਹ ਵੀ ਕਹਿੰਦੇ ਆ ਵੀ ਤੜਕਾ ਲਾ ਕੇ ਤਾਂ ਉਹ ਸਬਜ਼ੀ ਦੀ ਤਰ੍ਹਾਂ ਹੀ ਬਣ ਜਾਂਦਾ, ਵੀ ਅਸਲੀ ਟੇਸਟ ਤਾਂ ਸਾਗ ਦਾ ਵੀ ਬਿਨਾਂ ਤੜਕੇ ਤੋਂ ਹੁੰਦਾ। ਇਸ ਲਈ ਅਸੀਂ ਇੱਕ ਟਾਈਮ ਬਿਨਾਂ ਤੜਕੇ ਤੋਂ ਵੀ ਸਾਗ ਖਾਣਾ ਪਸੰਦ ਕਰਦੇ ਹਾਂ ਅਤੇ ਬਾਅਦ ਦੇ ਵਿੱਚ ਅਸੀਂ ਤੜਕਾ ਲਾ ਕੇ ਖਾਣਾ ਪਸੰਦ ਕਰਦੇ ਹਾਂ।
ਮੰਮੀ ਆ ਕਰਿਓ। ਇੱਧਰ ਨਾਲ ਨਾਲ ਪਾਣੀ ਗਰਮ ਹੋ ਰਿਹਾ ਤੇ ਇੱਧਰ ਆਪਾਂ ਤੜਕਾ ਕੱਟ ਲਵਾਂਗੇ।
ਹਾਂਜੀ, ਤੜਕੇ ਨੂੰ ਕੱਟ ਲਾਂਗੇ।
ਇੱਥੇ ਮੈਂ ਥੋੜ੍ਹੀ ਜਿਹੀ ਲਸਣ ਲਈ ਹੈ, ਪਿਆਜ਼ ਲਏ ਨੇ, ਇਹਨਾਂ ਨੂੰ ਵੀ ਕੱਟ ਲਾਂਗੇ। ਦੋ ਹਰੀਆਂ ਮਿਰਚਾਂ, ਲਸਣ ਲਸਣ ਤੇ ਅਦਰਕ ਤੇ ਟਮਾਟਰ ਪਾ ਲਾਂਗੇ। ਵੈਸੇ ਟਮਾਟਰ ਨਾਲ ਥੋੜ੍ਹਾ ਜਿਹਾ ਟੇਸਟ ਖੱਟਾ ਹੋ ਜਾਂਦਾ ਸਾਗ ਦਾ, ਸਾਰੇ ਲੋਕ ਪਾਉਣਾ ਨਹੀਂ ਪਸੰਦ ਕਰਦੇ,
ਹਾਂਜੀ। ਕੁਛ ਕੁਛ ਲੋਕ ਪਾਉਂਦੇ ਵੀ ਨੇ।
ਕੁਛ ਕੁਛ ਪਾਉਂਦੇ ਨੇ। ਵੀ ਪਾਉਣਾ ਹੋਵੇ ਆਪਾਂ ਪਾ ਵੀ ਸਕਦੇ ਹਾਂ, ਪਰ ਆਪਾਂ ਬਾਅਦ ਦੇ ਵਿੱਚ ਹਜੇ ਪਹਿਲਾਂ ਇਹਨਾਂ ਨੂੰ ਕੱਟ ਲੈਂਦੇ ਹਾਂ, ਬਾਅਦ ਚੋਂ ਇਕੱਠਿਆਂ ਨੂੰ ਧੋ ਲਾਂਗੇ ਇਹਨਾਂ ਨੂੰ। ਸਾਗ ਦੇ ਤੜਕਾ ਲਾਉਂਦੇ ਸਮੇਂ ਕਈ ਲੋਕ ਮਟਰ ਵੀ ਪਾ ਲੈਂਦੇ ਨੇ ਹਰੇ, ਇਹ ਆਪਣੀ ਆਪਣੀ ਇੱਛਾ ਹੁੰਦੀ ਆ, ਆਪਾਂ ਕੁਛ ਵੀ ਪਾ ਸਕਦੇ ਹਾਂ। ਹਰੀਆਂ ਮਿਰਚਾਂ ਡੰਡੀਆਂ ਨੂੰ ਲਾ ਦਿਆਂਗੇ। ਆਪਾਂ ਹਰੇ ਪਿਆਜ਼ ਵੀ ਕੱਟ ਸਕਦੇ ਹਾਂ, ਉਹਦੇ ਨਾਲ ਵੀ ਟੇਸਟੀ ਲੱਗਦਾ ਸਾਗ ਨੂੰ ਤੜਕਾ ਲਾਇਆ। ਇਸ ਤਰ੍ਹਾਂ ਕੱਟ ਲਾਂਗੇ। ਇੱਥੇ ਮੇਰੇ ਚਾਕੂ ਨੂੰ ਵੀ ਥੋੜ੍ਹਾ ਜਿਹਾ ਸੇਕ ਲੱਗਿਆ ਹੋਇਆ, ਤਾਂ ਹੀ ਕਾਲਾ ਇਹ। ਇਹਦੇ ਵਿੱਚ ਲਗਾ ਦਿਓ। ਵੈਸੇ ਤਾਂ ਆਪਾਂ ਬਿਨਾਂ ਪਿਆਜ਼ ਤੋਂ ਸਾਰਾ ਕੁਝ ਪਹਿਲਾਂ ਤੋਂ ਹੀ ਪਾਇਆ ਹੋਇਆ, ਪਰ ਆਪਾਂ ਹੁਣ ਚੰਗੀ ਤਰ੍ਹਾਂ ਸਾਰਾ ਕੁਝ ਫੇਰ ਪਾਵਾਂਗੇ ਫੇਰ ਤੋਂ। ਪਹਿਲਾਂ ਛਿੱਲ ਲਾਂਗੇ, ਬਾਅਦ ਦੇ ਵਿੱਚ ਇਹਨਾਂ ਨੂੰ ਧੋ ਲਾਂਗੇ ਤੇ ਬਾਅਦ ਦੇ ਵਿੱਚ ਕੱਟ ਲਾਂਗੇ, ਫਿਰ ਆਪਾਂ ਨੂੰ ਵਾਰੀ ਵਾਰੀ ਦਾ ਝੰਜਟ ਨਹੀਂ ਰਹੂਗਾ।
ਇਹ ਸਾਰੀਆਂ ਚੀਜ਼ਾਂ ਨੂੰ ਜੇ ਆਪਾਂ ਕੁੱਟ ਕੇ ਸ਼ੁਰੂ ਦੇ ਵਿੱਚ ਹੀ ਜਦੋਂ ਬਣਾਇਆ ਸੀ ਨਾ ਮਸਾਲਾ, ਮਸਾਲਾ ਹੀ ਹੁੰਦਾ ਇੱਕ ਤਰ੍ਹਾਂ ਦਾ ਬਿਨਾਂ ਪਿਆਜ਼ ਤੋਂ, ਜਿਹੜੀਆਂ ਜਿਹੜੀਆਂ ਚੀਜ਼ਾਂ ਬਣਾਉਣੀਆਂ ਹੁੰਦੀਆਂ, ਜਿਵੇਂ ਮੇਨ ਚੀਜ਼ਾਂ, ਅਤੇ ਉਹਦੇ ਵਿੱਚ ਕੁੰਡੇ ਦੇ ਕੁੰਡੇ ਸੋਟੇ ਦੇ ਆਪਾਂ ਕੁੱਟ ਕੇ ਪਾਤਾ ਸੀ, ਉਹਦੇ ਨਾਲ ਵੀ ਵਧੀਆ ਬਣਦਾ ਇਹ।
ਹਾਂਜੀ। ਹਮ।
ਕਾਫੀ ਸਾਰਾ ਪਾਇਆ ਸੀ, ਪਰ ਹੁਣ ਵੀ ਪਾ ਲਾਂਗੇ ਆਪਾਂ।
ਜੇਕਰ ਤੁਹਾਨੂੰ ਸਾਡੇ ਵਲੌਗ ਚੰਗੇ ਲੱਗਦੇ ਹੋਣ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਸਾਡੇ ਕੁਕਿੰਗ ਵਲੌਗ ਵੀ ਦੇਖਿਆ ਕਰੋ।
ਅਸੀਂ ਹੈਕਸ ਵੀ ਪਾਉਂਦੇ ਹਾਂ, ਟ੍ਰਿਕਸ,
ਹਾਂਜੀ, ਟਿਪਸ ਜਾਂ ਹੈਕ ਆਪਾਂ ਕਹਿ ਸਕਦੇ ਹਾਂ।
ਤੇ ਪਾਉਂਦੇ ਵੀ ਰਵਾਂਗੇ।
ਵੀਡੀਓ ਨੂੰ ਰੋਜ਼ ਦੇਖਿਆ ਕਰੋ ਤੇ ਵਧੀਆ ਵਧੀਆ, ਹਾਂਜੀ, ਪੂਰੀ ਵੀਡੀਓ ਦੇਖਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ।
ਸਾਰੀ ਦੇਖਿਆ ਕਰੋ। ਲਸਣ ਨੂੰ ਵੀ ਛਿੱਲ ਲਵਾਂਗੇ।
ਲਸਣ ਨੂੰ ਵੀ ਛਿੱਲ ਲਵਾਂਗੇ।
ਸਰਦੀਆਂ ਦੇ ਵਿੱਚ ਤਾਂ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਨਾਲ ਲਾਈਵ ਹੁੰਦੇ ਹਾਂ ਤਾਂ ਕਿ ਅਸੀਂ ਤੁਹਾਨੂੰ ਆਪਣੇ ਬਾਰੇ ਵੀ ਦੱਸ ਪਾਈਏ।
ਹਾਂਜੀ।
ਤੁਸੀਂ ਵੀ ਸਾਡੇ ਨਾਲ ਜੁੜਦੇ ਹੋ, ਉਹਦੇ ਲਈ ਵੀ ਤੁਹਾਡਾ ਧੰਨਵਾਦ। ਵਧੀਆ ਵਧੀਆ ਕਮੈਂਟ ਕਰਦੇ ਹੋ, ਉਹਦੇ ਲਈ ਤੁਹਾਡਾ ਧੰਨਵਾਦ। ਬਾਕੀ ਵੀਡੀਓ ਤੇ ਲਾਈਵ ਨੂੰ ਆਖਿਰ ਤੱਕ ਦੇਖਿਆ ਕਰੋ, ਕਿਉਂਕਿ ਹਜੇ ਤਾਂ ਅਸੀਂ ਸ਼ੁਰੂ ਹੀ ਕੀਤਾ ਹੈ। ਹੋ ਸਕਦਾ ਸਾਥੋਂ ਸਹੀ ਨਾ ਹੁੰਦਾ ਹੋਵੇ, ਕਿਉਂਕਿ ਹਜੇ ਸਾਨੂੰ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਦਾ ਨਹੀਂ ਪਤਾ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਸਭ ਆਉਂਦਾ।
ਤਾਂ ਕਰਕੇ ਤੁਸੀਂ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ, ਲਾਈਕ ਕਰਿਆ ਕਰੋ, ਸਪੋਰਟ ਕਰਿਆ ਕਰੋ ਤੇ ਸਾਡੀ ਮਦਦ ਕਰੋ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਅੱਜ ਦਾ ਲਾਈਵ ਤੇ ਲਾਈਕ ਕਰਿਓ। ਬਾਕੀ ਫਿਰ ਮਿਲਦੇ ਹਾਂ ਹੁਣ ਅਗਲੇ ਲਾਈਵ 'ਚ।
ਲਾਈਵ ਵਲੌਗ ਦੇ ਵਿੱਚ।